Azz News twenty four channel ਤੇ ਸਵਾਗਤ ਹੈ ਦਰਸ਼ਕਾਂ ਦਾ। ਇਸ ਵਕਤ ਖੜੇ ਹਾਂ ਜਲਾਲਾਬਾਦ ਦੇ ਸਿਵਲ ਹਸਪਤਾਲ ਵਿਖੇ, ਜਿੱਥੇ ਕੱਲ ਦੋ ਧਿਰਾਂ ਦੇ ਵਿਚਕਾਰ ਲੜਾਈ ਝਗੜਾ ਹੋਇਆ ਸੀਗਾ। ਕਾਫੀ ਜਿਹੜੀਆਂ ਇੱਕ ਦੂਜੇ ਨੂੰ ਸੱਟਾਂ ਵੀ ਇੱਥੇ ਲਗਾਈਆਂ ਗਈਆਂ ਸੀ। ਦੱਸ ਦਈਏ ਕਿ ਜਲਾਲਾਬਾਦ ਦੇ ਇੱਕ ਮਾਰਬਲ ਦੀ ਦੁਕਾਨ ਦੇ ਮਾਲਕ ਅਤੇ ਪਿੰਡ ਚੱਕ ਮੌਜਦੀਨ ਵਾਲਾ ਸੂਰਘੁਰੀ ਪਿੰਡ ਦਾ ਨਾਮ ਹੈ, ਉੱਥੋਂ ਦੇ ਕੁਝ ਵਿਅਕਤੀਆਂ ਦੇ ਤੇ ਦੁਕਾਨ ਮਾਲਕ ਦੇ ਵਿਚਕਾਲੇ ਜਿਹੜਾ ਤਕਰਾਰਬਾਜ਼ੀ ਹੋਈ ਸੀ, ਜਿਸ ਨੂੰ ਲੈ ਕੇ ਕੱਲ ਇੱਥੇ ਲੜਾਈ ਝਗੜਾ ਹੋਇਆ ਸੀਗਾ। ਤਾਂ ਅੱਜ ਦੂਜੀ ਧਿਰ ਆ ਜਿਹੜੀ ਪਿੰਡ ਚੱਕ ਮੌਜਦੀਨ ਵਾਲਾ ਦੀ, ਉਹਨਾਂ ਦਾ ਵੀ ਪੱਖ ਜਿਹੜਾ ਸਾਹਮਣੇ ਆਇਆ। ਕੀ ਕਹਿਣਾ ਹੈ ਉਹਨਾਂ ਦਾ, ਕਰਦੇ ਆ ਗੱਲਬਾਤ।
ਸਰ, ਮੇਰਾ ਨਾਮ ਮਹਿੰਦਰ ਸਿੰਘ ਹੈ, ਮੇਰਾ ਪਿੰਡ ਚੱਕ ਮੌਜਦੀਨ ਵਾਲਾ ਹੈ।
ਕੰਮ ਕੀ ਕਰਦੇ?
ਮੈਂ ਟੀਚਰ ਹਾਂ ਸਰ।
ਜੀ।
ਸਰ, ਵੀਹ ਦਿਨ ਪਹਿਲਾਂ ਕਰਨ ਮਾਰਬਲ ਤੋਂ ਅਸੀਂ ਟਾਈਲਾਂ ਲੈ ਗਏ, ਘਰੇ ਵਾਸ਼ਰੂਮ ਬਣਾਈ ਸੀ।
ਜੀ।
ਉਹਨਾਂ ਦੀ ਪੇਮੈਂਟ ਅਠਾਈ ਹਜ਼ਾਰ ਰੁਪਏ ਬਣੀ ਸੀ। ਅਸੀਂ ਔਨ the support ਹੀ ਅਸੀਂ ਪੇ ਕਰਤੀ। ਦੋ ਕੁ ਦਿਨ ਪਹਿਲਾਂ ਸਾਨੂੰ ਟਾਈਲਾਂ ਦੀ ਹੋਰ ਜ਼ਰੂਰਤ ਪੈ ਗਈ, ਅਸੀਂ ਹੋਰ ਮੰਗ ਕੀਤੀ। ਮੇਰਾ ਵੱਡਾ ਬ੍ਰਦਰ ਵੀ ਆਇਆ ਇੱਥੇ ਤੇ ਇਹ ਕਹਿੰਦੇ ਵੀ ਚਲੋ ਭੇਜ ਦਿਆਂਗੇ। ਅਸੀਂ ਕਲਰ ਸਿਲੈਕਟ ਕਰਕੇ ਦਿੱਤੇ, ਪਰ ਇਹਨਾਂ ਨੇ ਪੰਜ ਛੇ ਕਲਰ ਜਿਹੜੇ ਨੇ ਉਹ ਸਾਡੇ ਵੱਲੇ ਭੇਜਤੇ।
ਹੂੰ
ਸਰ, ਤੁਹਾਨੂੰ ਪਤਾ ਹੈ ਵੀ ਹੁਣ ਮੇਨ ਕਿਚਨ ਹੋਵੇ, ਕਿਚਨ ਵਿੱਚ ਇੱਕ ਕਲਰ ਹੀ ਚੱਲਦਾ, ਪੰਜ ਕਲਰ ਤਾਂ ਚੱਲਣੋਂ ਰਹੇ।
ਜਿਹੜੇ ਤੁਸੀਂ ਸਿਲੈਕਟ ਕੀਤੇ ਸੀ ਉਹ ਨਹੀਂ ਭੇਜੇ, ਹੋਰ ਭੇਜੇ?
ਸਿਲੈਕਟ ਕੀਤੇ ਉਹ ਨਹੀਂ ਭੇਜੇ ਜੀ, ਹੋਰ ਭੇਜਤੇ ਜੀ।
ਅੱਛਾ, ਠੀਕ ਹੈ।
ਤੇ ਸਰ, ਇੱਕ ਅਹ, ਮਤਲਬ ਜਦੋਂ ਕੱਲ ਮਿਸਤਰੀ ਲੱਗੇ ਸੀ, ਸਾਨੂੰ ਕੈਮੀਕਲ ਦੀ ਲੋੜ ਪੈ ਗਈ।
ਹੂੰ।
ਅਸੀਂ ਦੋਨੋਂ ਬ੍ਰਦਰ, ਮੇਰਾ ਵੱਡਾ ਬ੍ਰਦਰ ਸੁਰਿੰਦਰ ਸਿੰਘ ਤੇ ਅਸੀਂ ਦੋਨੋਂ ਕੈਮੀਕਲ ਲੈਣ ਆਏ। ਪਹਿਲਾਂ ਤਾਂ ਇਹ ਕਰਨ ਬੈਠਾ ਸੀ ਦੁਕਾਨ ਤੇ, ਪਹਿਲਾਂ ਤਾਂ ਕਹਿੰਦਾ ਵੀ ਇੱਥੇ ਕੈਮੀਕਲ ਨਹੀਂ ਹੈਗਾ। ਅਸੀਂ ਕਿਹਾ ਯਾਰ ਇਹਨਾਂ ਦੋ ਤਿੰਨ ਗੱਟੇ ਤਾਂ ਹੁੰਦਾ ਹੀ ਹੈ, ਚਲੋ ਅਸੀਂ ਵੀ ਘੰਟੇ ਕੁ ਤੱਕ ਆਣੇ ਆ, ਜਿਹੜੀ ਬਾਕੀ ਟਾਈਲਾਂ ਨੇ ਅਸੀਂ ਤੁਹਾਡੀਆਂ ਵਾਪਸ ਕਰਨੀਆਂ ਨੇ ਉਹ ਵੀ ਦੇਵਾਂਗੇ, ਤੇ ਨਾਲੇ ਅਸੀਂ ਹੋਰ ਵੀਹ ਪੈਕਟ ਜਾਣੇ ਨੇ, ਆ ਪਰਚੀ ਮੇਰੇ ਕੋਲ ਹੈ ਤੇ ਵੀ ਟਾਈਲਾਂ ਵੀ ਅਸੀਂ ਲੈ ਕੇ ਜਾਣੀਆਂ ਨੇ।
ਹੂੰ
ਹੂੰ ਜੀ। ਤੇ ਕੋਈ ਨਹੀਂ, ਪਰਚੀ ਨੂੰ ਕੋਈ ਨਹੀਂ, ਦੱਸੋ ਤੁਸੀਂ।
ਆਹ ਦੇਖੋ ਸਰ।
ਜੀ। ਹੂੰ।
ਉਹ ਸਰ ਜਿਹੜੀ ਇਹਨਾਂ ਟਾਈਲਾਂ ਭੇਜੀਆਂ, ਇਹਨਾਂ ਬਿੱਲ ਸਾਡਾ ਛਿਆਨਵੇਂ ਸੌ ਰੁਪਏ ਬਣਾਇਆ।
ਹੂੰ
ਬ੍ਰਦਰ ਨੇ ਕਿਹਾ ਵੀ ਅੱਜ ਸੰਡੇ ਹੈਗਾ ਹੈ ਤੇ ਅਸੀਂ ਮੰਡੇ ਜਾਂ ਟਿਊਜ਼ਡੇ ਤੁਹਾਨੂੰ ਕਰ ਦਿਆਂਗੇ ਪੇ। ਇਹ ਕਹਿੰਦੇ ਵੀ ਅਸੀਂ ਤਾਂ ਤੁਹਾਨੂੰ ਦੇਵਾਂਗੇ, ਪਹਿਲਾਂ ਤੁਸੀਂ ਪੁਰਾਣੀ ਛੇ ਛਿਆਨਵੇਂ ਸੌ ਰੁਪਏ ਪੇਮੈਂਟ ਕਰੋ।
ਜੀ।
ਇੱਕ ਸਰ ਗੱਲ ਹੋਰ ਹੈ, ਮੇਰਾ ਬ੍ਰਦਰ ਜਸਵੰਤ ਸਿੰਘ ਇਲੈਕਟ੍ਰੀਸ਼ਨ ਦਾ ਕੰਮ ਕਰਦਾ ਹੈ, ਸ਼ਹੀਦ ਊਧਮ ਸਿੰਘ ਪਾਰਕ ਵਿੱਚ ਦੁਕਾਨ ਹੈ, ਉਹ ਇਹਨਾਂ ਦੇ ਘਰ ਵੀ ਕੰਮ ਕਰਦਾ ਹੈ।
ਜੀ। ਹੂੰ। ਜੀ।
ਇੱਥੋਂ ਤੱਕ ਕਿ ਚਾਰ ਪੰਜ ਹਜ਼ਾਰ ਰੁਪਏ ਉਹਨਾਂ ਦਾ ਬਿੱਲ ਵੀ ਇਹਨਾਂ ਵਾਲੇ ਡਿਊ ਹੈ। ਅਸੀਂ ਉਹਨਾਂ ਦਾ ਹਿਸਾਬ ਇਹਨਾਂ ਨਾਲ ਕਰਨ ਹੋਰਾਂ ਨਾਲ ਨਹੀਂ ਕੀਤਾ।
ਹੂੰ।
ਹਾਂ
ਪਰ ਇਹ ਕਹਿੰਦੇ ਵੀ ਨਾ ਤਾਂ ਅਸੀਂ ਤਾਂ ਤੁਹਾਨੂੰ ਸਮਾਨ ਦੇਵਾਂਗੇ, ਪਹਿਲਾਂ ਸਾਨੂੰ ਛਿਆਨਵੇਂ ਸੌ ਰੁਪਏ ਪੇਮੈਂਟ ਕਰੋ।
ਹੂੰ
ਠੀਕ ਹੈ, ਅਸੀਂ ਕਿਹਾ ਯਾਰ ਚਲੋ ਸਾਡਾ ਘੰਟੇ ਕੁ ਤੱਕ ਆ ਜਾਂਦਾ, ਨਾਲ ਤੁਹਾਨੂੰ ਪੇਮੈਂਟ ਕਰ ਦਿੰਦੇ, ਨਾਲੇ ਸਮਾਨ ਅਸੀਂ ਹੋਰ ਲਿਜਾਣਾ ਹੈ, ਨਾਲੇ ਚਲੋ ਆਪਾਂ ਸਾਰਾ ਬਦਲ ਕੇ ਕਰ ਲਾਂਗੇ ਬੈਠ ਕੇ ਜਿਵੇਂ ਵੀ
ਹੂੰ।
ਇਧਰੋਂ ਤੇ।
ਹੋਇਆ।
ਹੂੰ।
ਤੇ ਇਹ ਜੋ ਇਹਨੇ ਕਹਿਤਾ ਨਾ ਵੀ ਪੇਮੈਂਟ ਮੈਂ ਲਵਾਂਗਾ, ਇਹਨੇ ਆ ਕੇ ਗੇਟ ਬੰਦ ਕਰ ਲਿਆ, ਆਪਦੇ ਬ੍ਰਦਰ ਨੂੰ ਫੋਨ ਕਰ ਦਿੱਤਾ।
ਹਾਂ
ਉਹਦਾ ਬ੍ਰਦਰ ਇੱਕ ਅਮ, ਨਾਮ ਇਹ ਕਰਨ ਸੀ, ਇੱਕ ਸੰਨੀ ਹੈ ਤੇ ਇੱਕ ਗੌਰਾ ਹੈ, ਤੇ
ਹੂੰ।
ਹੂੰ ਹੂੰ
ਤਿੰਨ ਜਣੇ ਜੀ। ਉਹਦਾ ਬ੍ਰਦਰ ਆ ਗਿਆ ਜੀ, ਉਹਨੇ ਆ ਕੇ ਸਾਡਾ ਪਹਿਲਾਂ ਤਾਂ ਲਲਕਾਰਾ ਮਾਰਿਆ ਵੀ ਕਿਹੜੇ ਬਦਮਾਸ਼ ਹੈਗੇ ਨੇ, ਅਸੀਂ ਇਹਨਾਂ ਨੂੰ ਵੇਖ ਲੈਂਦੇ ਹਾਂ।
ਹੂੰ।
ਕਰਨ ਸਾਨੂੰ ਅੰਦਰ ਤਾੜੀ ਖੜਾ ਸੀ ਗੇਟ ਦੇ, ਕਹਿੰਦਾ ਤੁਹਾਨੂੰ ਮੈਂ ਬਾਹਰ ਨਹੀਂ ਜਾਣ ਦੇਣਾ।
ਹੂੰ।
ਤੇ ਕਿੰਨੇ ਵਜੇ ਦੀ ਘਟਨਾ?
ਇਹ ਸਰ ਲਗਭਗ ਇੱਕ ਵਜੇ ਦੀ ਘਟਨਾ ਹੈ ਜੀ।
ਅੱਛਾ।
ਹਾਂ, ਇੱਕ ਪੌਣੇ ਇੱਕ ਦਾ ਟਾਈਮ ਹੈ ਜੀ।
ਉਸ ਤੋਂ ਬਾਅਦ ਚ?
ਤੇ ਉਸ ਤੋਂ ਬਾਅਦ ਸਰ ਅਹ ਇਹ ਕਹਿੰਦੇ ਵੀ ਉਹ ਆ ਗਿਆ ਲਲਕਾਰੇ ਮਾਰਦਾ, ਕਹਿੰਦਾ ਵੇਖ ਲੈਣੇ ਕਿਹੜੇ ਬਦਮਾਸ਼ ਨੇ, ਪੇਮੈਂਟ ਦਿੰਦੇ ਨੇ ਕਿ ਨਹੀਂ ਦਿੰਦੇ।
ਹੂੰ।
ਕਰਨ ਇਹ ਸ਼ਬਦ ਆਦੇ ਬ੍ਰਦਰ ਨੂੰ ਕਿਹਾ ਹੈ ਵੀ ਤੁਹਾਨੂੰ ਕਿਹਾ ਸੀ ਨਾ ਆਪਾਂ ਇਹਨਾਂ ਨੂੰ ਸਮਾਨ ਨਾ ਦਈਏ।
ਹੂੰ। ਅੱਛਾ।
ਤੇ ਅਸੀਂ ਕਿਹਾ ਯਾਰ ਜਦੋਂ ਆਪਾਂ ਪੁਰਾਣੀ ਡੀਲਿੰਗ ਹੈ, ਤੁਹਾਡੇ ਕੋਲ ਸਮਾਨ ਲਿਜਾਈ ਰਹਿੰਦੇ, ਕਿਹੜੀ ਗੱਲ ਹੈ, ਨਾਲ ਸਾਡਾ ਕਿਹੜਾ ਕੰਮ ਖਤਮ ਹੋ ਗਿਆ ਹੈ? ਸਾਡਾ ਕੰਮ ਤਾਂ ਚੱਲਦਾ ਹੀ ਪਿਆ ਹੈ। ਤੇ ਇੱਥੋਂ ਆ ਕੇ ਸਰ ਉਹਨੇ ਆ ਗਾਲੀ ਗਲੋਚ ਕਰਨ ਲੱਗ ਗਿਆ ਜੀ ਸਾਨੂੰ ਜੀ, ਬੜਾ ਨੇ ਆਕਵਰਡ ਸ਼ਬਦ ਬੋਲੇ, ਸਾਡੇ ਜਾਤੀ ਸੂਚਕ ਸ਼ਬਦ ਬੋਲੇ ਜੀ। ਇਹ ਕਹਿੰਦਾ ਜੀ ਇਹਨੂੰ ਅਸੀਂ ਇਹਨਾਂ ਨੂੰ ਬਾਹਰ ਨਹੀਂ ਨਿਕਲਣ ਦੇਣਾ। ਫਿਰ ਜਿਵੇਂ ਜਿਵੇਂ ਇਹਨਾਂ ਨੇ ਸਾਨੂੰ ਅੰਦਰ ਕੁੱਟਿਆ ਦੋਨਾਂ ਭਰਾਵਾਂ ਨੂੰ, ਅਸੀਂ ਕੋਈ ਅੱਗੋਂ ਹੱਥ ਨਹੀਂ ਉਠਾਇਆ।
ਹੂੰ।
ਦੋ ਹੋਰ ਕਸਟਮਰ ਸੀ, ਉਹ ਵੀ ਸਮਾਨ ਲੈਣ ਆਏ ਸੀ ਫਲੀਆਂ ਵਾਲੇ ਦੇ, ਅਹ ਜਸਵਿੰਦਰ ਸਿੰਘ ਤੇ ਇੱਕ ਬਾਹਮਣੀ ਵਾਲੇ ਦੇ ਰੇਸ਼ਮ ਸਿੰਘ, ਉਹ ਵੀ ਔਨ the support ਹੈਗੇ ਸੀ ਜੀ।
ਹੂੰ। ਹੂੰ।
ਉਹਨਾਂ ਨੂੰ ਸਮਾਨ ਸੋ ਮੈਂ ਸਿਲੈਕਟ ਕਰਕੇ ਦਿੱਤਾ ਵੀ ਆ ਯਾਰ ਤੁਸੀਂ ਸਿਲੈਕਟ ਕਰ ਲਓ, ਆ ਮਤਲਬ ਫਰਸ਼ ਦੀ ਟਾਈਲਾਂ ਬਹੁਤ ਵਧੀਆ ਨੇ।
ਹੂੰ।
ਹੂੰ।
ਉਹਨਾਂ ਨੇ ਪੇਮੈਂਟ ਵੀ ਉਹਨਾਂ ਨੂੰ ਕਰ ਦਿੱਤੀ।
ਹੂੰ।
ਪਰ ਉਹਨਾਂ ਨੇ ਜਦੋਂ ਸਾਰਾ ਰੋਲਾ ਵੇਖਿਆ, ਕਹਿੰਦੇ ਯਾਰ ਅਸੀਂ ਪੇਮੈਂਟ ਤੁਹਾਨੂੰ, ਸਾਡੇ ਪੈਸੇ ਵਾਪਸ ਕਰ ਦਿਓ ਯਾਰ, ਸਾਡੇ ਨਾਲ ਤੁਸੀਂ ਇੰਨੀ ਕੁੱਤੇ ਖਾਣੀ ਕਰ ਰਹੇ ਜੀ, ਅਸੀਂ ਤੁਹਾਡੇ ਕੋਲ ਸਮਾਨ ਨਹੀਂ ਲੈਣਾ।
ਹੂੰ।
ਉਹ ਵੀ ਬੰਦੇ ਬਾਹਰ ਆ ਗਏ। ਇੱਥੋਂ ਇਹਨਾਂ ਜਿਵੇਂ ਹਜੂਮ ਜੁੜਦਾ, ਜਿਵੇਂ ਜਿਵੇਂ ਫੋਨ ਕਰਦੇ ਇਹਨਾਂ ਦੇ ਜਿਹੜੇ ਬੰਦੇ ਜਿਵੇਂ ਸਾਰੇ ਆਂਦੇ ਗਏ, ਸਾਨੂੰ ਇਹਨਾਂ ਬਾਹਰ ਆ ਕੇ ਵੀ ਖਿੱਚ ਧੂਹ ਕੀਤੀ। ਇਹਨਾਂ ਕੋਲ ਅਸਲਾ ਵਗੈਰਾ ਵੀ ਹੈਗਾ ਸੀ, ਇਹਨਾਂ ਨੇ ਉਹ ਜਿਹੜਾ ਡੱਬਾ ਵਿੱਚ ਪਾਇਆ ਹੋਇਆ ਸੀ, ਪਰ ਇਹਨਾਂ ਨੇ ਮੇਰਾ ਜਿਹੜਾ ਮੋਬਾਈਲ ਵੀ ਤੋੜਨ ਦੀ ਕੋਸ਼ਿਸ਼ ਕੀਤੀ, ਬੜਾ ਕੁਝ ਕੀਤਾ ਜੀ।
ਹੂੰ।
ਅਖੀਰ ਹੋਰ ਜਿਹੜੇ ਬੰਦੇ ਆਏ, ਜਿਹੜਾ ਵੀ ਬੰਦਾ ਸਾਨੂੰ ਆਉਂਦਾ ਸੀ ਉਹ ਮਾਰਦਾ ਹੀ ਸੀ, ਸਾਨੂੰ ਛੁਡਾਉਣ ਦੀ ਕਿਸੇ ਕੋਸ਼ਿਸ਼ ਨਹੀਂ ਕੀਤੀ।
ਹਸਪਤਾਲ 'ਚ ਜਦੋਂ ਤੁਸੀਂ ਉਸ ਤੋਂ ਬਾਅਦ ਆਏ ਹੋ, ਫਿਰ ਕੀ ਹੋਇਆ?
ਤੁਹਾਡੇ ਸੱਟਾਂ ਕਿੱਥੇ ਲੱਗੀਆਂ?
ਸਰ ਉਸ ਤੋਂ ਬਾਅਦ ਜਦੋਂ ਸਾਡੇ ਉੱਥੇ ਹੋ ਗਿਆ, ਅਸੀਂ ਫਿਰ ਦੁਕਾਨ ਤੇ ਆਏ, ਦੁਕਾਨ ਤੇ ਸਲਾਹ ਮਸ਼ਵਰਾ ਕੀਤਾ ਵੀ ਸਾਡੇ ਨਾਲ ਇੰਨਾ ਜਾਤੀ ਸੂਚਕ ਸ਼ਬਦ ਬੋਲਦੇ ਰਹੇ ਨੇ ਜੀ, ਤੁਸੀਂ ਅਹ, ਕੁੱਤੇ ਰਾਹ ਹੈਗੇ ਜੀ, ਅਹ, ਤੁਸੀਂ ਚੂੜੇ ਜੇ, ਅਹ, ਤੁਸੀਂ ਮੰਗ ਖਾਣੀ ਜਾਤ ਹੈਗੇ ਜੀ, ਅਹ, ਤੁਸੀਂ ਤੇਰਵੀਂ ਕੌਮ ਹੈਗੇ ਜੀ, ਇਹੋ ਜਿਹੇ ਸ਼ਬਦ ਸਾਰੇ ਇਹਨਾਂ ਨੇ ਵਰਤੇ ਹੈ।
ਹੂੰ। ਹੂੰ। ਹਸਪੀਟਲ ਆਏ ਹੋ ਜਦੋਂ ਉਸ ਤੋਂ ਬਾਅਦ ਚ ਦਾਖਲ ਹੋਣ ਤੁਸੀਂ?
ਉਸ ਤੋਂ ਬਾਅਦ ਸਰ ਅਸੀਂ ਹੋ- ਅਹ, ਅਸੀਂ ਅਹ, ਆਪਣਾ ਸਿਟੀ ਥਾਣੇ ਗਏ ਹਾਂ ਜੀ। ਅਹ, ਮਾਨਯੋਗ ਐਸਐਸਓ ਸਾਹਿਬ ਹੈਗੇ ਸੀ, ਅਸੀਂ ਉਹਨਾਂ ਨੂੰ ਮਾੜਾ ਇੰਟੀਮੇਸ਼ਨ ਦਿੱਤਾ ਹੈ। ਉਹਨਾਂ ਕਿਹਾ ਵੀ ਐਪਲੀਕੇਸ਼ਨ ਲਿਖਾ ਕੇ ਲਿਆਓ, ਜੋ ਤੁਹਾਡੇ ਰਿਟਰਨ 'ਚ ਅਸੀਂ ਕਰਾਂਗੇ। ਤੇ ਉਸ ਤੋਂ ਬਾਅਦ ਜਿਵੇਂ ਜ਼ਿਆਦਾ ਤਕਲੀਫ ਹੋ ਗਈ, ਅਸੀਂ ਫਿਰ ਇੱਧਰ ਆ ਗਏ ਜੀ ਵੀ ਚਲੋ ਸਾਡਾ ਇੱਧਰ ਵੀ ਸਹਾਰਾ ਲੈਣਾ ਜ਼ਰੂਰੀ ਸੀ। ਅੱਛਾ ਸਾਡੇ ਮਗਰ ਉੱਥੇ ਆ ਗਏ ਜੀ, ਇਹ ਸਾਰੀ ਪਾਰਟੀ ਕਰਨ ਕੀ ਉੱਥੇ ਆ ਗਈ ਜੀ ਸਾਡੇ ਮਗਰ। ਜਦੋਂ ਇੱਥੇ ਆਏ, ਇੱਥੇ ਵੀ ਉਹੀਓ ਪਾਰਟੀ ਆ ਗਈ ਸਾਡੇ ਮਗਰ।
ਹੂੰ।
ਠੀਕ ਹੈ ਜੀ। ਅਸੀਂ ਤਾਂ ਆ ਕੇ ਜੀ ਇੱਥੇ ਆ ਕੇ ਐਡਮਿਟ ਹੈਗੇ ਸੀ, ਦੋਨੋਂ ਬ੍ਰਦਰ ਇੱਥੇ ਅੰਦਰ ਸੀ, ਹੋਰ ਵੀ ਸਾਡੇ ਜਿਹੜੇ ਰਿਲੇਟਿਵ ਸੀ ਉਹ ਵੀ ਇੱਥੇ ਸੀ। ਤੇ ਸਰ ਇਹਨਾਂ ਨੇ ਬਾਅਦ ਵਿੱਚ ਲਗਭਗ ਚਾਰ ਕੇ ਪੰਜ ਵਜੇ ਦਾ ਟਾਈਮ ਹੈ, ਜਿਵੇਂ ਇਹਨਾਂ ਦੀ ਜਿਵੇਂ ਸਾਰੇ ਪੱਚੀ ਤੀਹ ਬੰਦੇ ਇਹਨਾਂ ਦੇ ਆ ਗਏ, ਹਰੀਸ਼ ਸੇਤੀਆ ਵੀ ਸੀ ਵਿੱਚ ਦੇ, ਇਹਨਾਂ ਨੇ ਆ ਕੇ ਲਲਕਾਰੇ ਮਾਰੇ, ਇਹਨਾਂ ਨੇ ਆਪ ਹੀ ਮਤਲਬ ਸੱਟ ਵਗੈਰਾ ਲਗਾ ਕੇ ਤੇ ਇਹਨਾਂ ਨੇ ਥਾਣੇ ਸੂਚਨਾ ਦੇ ਕੇ ਸਾਡੇ ਬੰਦੇ ਚੁਕਾ ਲੈ।
ਨਹੀਂ, ਉਹ ਜਿਹੜੇ ਬੰਦੇ ਦੇ ਸਿਰ ਤੇ ਸੱਟ ਲੱਗੀ ਹੈ, ਇੱਥੇ ਜਿਹੜਾ ਲੜਾਈ ਝਗੜਾ ਹੋਇਆ ਉਹ ਕੀ ਹੈ?
ਨਹੀਂ, ਇੱਥੇ ਜਿਹੜਾ ਲੜਾਈ ਝਗੜਾ ਆਇਆ।
ਉਹ ਸਰ ਸਾਨੂੰ ਨਹੀਂ ਪਤਾ ਇਹਦੇ ਬਾਰੇ, ਉਹ ਇਹਨਾਂ ਦੀ ਆਪਦੀ ਪ੍ਰੀ ਪਲਾਨ ਸੀ ਜਿਹੜਾ ਇਹਨਾਂ ਤੀਹ ਤੀਹ ਚਾਲੀ ਬੰਦਾ ਲਿਆਂਦਾ, ਸਾਨੂੰ ਨਹੀਂ ਪਤਾ ਜੀ।
ਉਹ ਉਹ ਕਹਿੰਦੇ ਤੁਹਾਡੇ ਬੰਦਿਆਂ ਦੇ ਵੱਲੋਂ ਸੱਟਾਂ ਲਾਈਆਂ ਤੇ ਬਾਅਦ ਚ ਭੱਜੇ ਵੀ ਆ।
ਬਿਲਕੁਲ ਨਹੀਂ ਜੀ ਸਰ, ਦੇਖੋ ਤੁਸੀਂ ਸੀਸੀ ਫੁਟੇਜ ਦੇਖ ਲਓ, ਇੱਥੋਂ ਦੀ ਕੈਮਰੇ ਦੀ ਵੇਖ ਲਓ, ਠੀਕ ਹੈ ਜੀ।
ਹਾਂ।
ਅੱਛਾ ਜਿਹੜੀ ਅਸੀਂ ਦੁਕਾਨ ਤੇ ਕੀਤਾ, ਸਾਡੀ ਸੀਸੀ ਫੁਟੇਜ ਉੱਥੇ ਵੇਖ ਲਓ ਵੀ ਸਾਡੀ ਪੈ ਲੱਗੀ ਕਿ ਉਹਨਾਂ ਦੀ, ਸਾਡੀ ਇੱਥੇ ਪੈ ਲੱਗੀ।
ਹੂੰ। ਹੂੰ।
ਤੇ ਜੇ ਸਾਡਾ ਕੋਈ ਹੋਵੇ ਸਾਡੇ ਨਾਲ ਜੋ ਮਰਜ਼ੀ ਕਰ ਲਓ।
ਨਹੀਂ, ਇੱਥੇ ਜਿਹੜੇ ਆਸੇ-ਪਾਸੇ ਵਾਲੇ ਲੋਕ ਸੀ ਉਹ ਕਹਿੰਦੇ ਕਾਲੇ ਜਿਹੇ ਪਰਨੇ ਵਾਲਾ ਇੱਕ ਮੁੰਡਾ ਸੀਗਾ, ਅਹ, ਸਤਾਰਾਂ ਅਠਾਰਾਂ ਸਾਲਾਂ ਦੇ ਆਸ-ਪਾਸ, ਉਹਦੇ ਉਹਦੇ ਵੱਲੋਂ ਸਟ੍ਰੈਚਰ ਜਿਹਾ ਮਾਰਿਆ ਗਿਆ ਉਹਦੇ ਦੁਕਾਨ ਮਾਲਕ ਦੇ ਸਿਰ 'ਚ।
ਸਰ ਦੇਖੋ ਦੇਖੋ ਸਰ, ਅਸੀਂ ਤਾਂ ਅਸੀਂ ਤਾਂ ਇੱਥੇ ਸੀ, ਸਾਨੂੰ ਇਹਦੇ ਬਾਰੇ ਕੋਈ ਪਤਾ ਨਹੀਂ।
ਹਾਂ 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 ਹਾਂ
ਉਹ ਇਹਨਾਂ ਦਾ ਹੀ ਬੰਦਾ ਹੈਗਾ ਸੀ, ਸਾਨੂੰ ਇਹਦੇ ਬਾਰੇ ਕੋਈ ਪਤਾ ਨਹੀਂ। ਅਸੀਂ ਤਾਂ ਇੱਥੇ ਸੀ। ਬਾਕੀ ਇਹਨਾਂ ਨੇ ਰੰਜਿਸ਼ ਨਾਲ ਜਾਂ ਆਪਦਾ ਕੇਸ ਬਰਾਬਰ ਕਰਨ ਵਾਸਤੇ ਜਾਂ ਸਾਡੇ ਤੇ ਦਬਾਅ ਪਾਉਣ ਵਾਸਤੇ ਇਹਨਾਂ ਨੇ ਸਾਰਾ ਕੁਝ ਕੀਤਾ ਹੈ।
ਹਾਂ
ਨਹੀਂ, ਉਹ ਤਾਂ ਉਹ ਉਹ
ਜਿਹੜਾ ਹਰੀਸ਼ ਸੇਤੀਆ ਸੀ, ਉਹ ਲਲਕਾਰੇ ਵੀ ਮਾਰਦਾ ਰਿਹਾ ਵੀ ਇਹਨਾਂ ਨੂੰ ਅਸੀਂ ਬਾਹਰ ਨਹੀਂ ਨਿਕਲਣ ਦੇਣਾ, ਇਹਨਾਂ ਨੂੰ ਮਾਰ ਦਿਆਂਗੇ।
ਹਾਂ। ਕੀ ਕੀ ਮੰਗ ਕੀ ਕਰਦੇ ਹੋ ਤੁਸੀਂ?
ਇੱਥੋਂ ਤੱਕ ਸਾਨੂੰ ਧਮਕੀਆਂ ਦਿੰਦਾ ਰਿਹਾ। ਮੰਗ ਸਰ, ਸਾਨੂੰ ਤਾਂ ਇਨਸਾਫ ਦੀ ਸਾਨੂੰ ਲੋੜ ਹੈ।
ਹਾਂ
ਸਰ ਵੇਖੋ, ਅਸੀਂ ਮੈਂ ਟੀਚਰ ਆ ਜੇ ਮੈਨੂੰ ਇਨਸਾਫ ਨਹੀਂ ਹੈਗਾ। ਅਸੀਂ ਦੇਖੋ ਆਵੇ ਪੈਸੇ ਦੁਕਾਨਦਾਰਾਂ ਨੂੰ ਦੇਣੇ, ਉਹ ਤੋਂ ਸਮਾਨ ਅਸੀਂ ਲੈ ਕੇ ਜਾਣਾ। ਜੇ ਦੁਕਾਨਦਾਰ ਹੀ ਸਾਡੇ ਨਾਲ ਇਹੋ ਜਿਹੇ ਵਾਰ ਕਰੇਗਾ ਤਾਂ ਕੀ ਸਰ ਆਮ ਬੰਦੇ ਨਾਲ ਕੀ ਹੋਵੇਗਾ ਦੱਸੋ? ਪੰਜ ਸੌ ਰੁਪਏ ਦੀ ਡਿਮਾਂਡ ਕੀਤੀ ਇਹਨਾਂ ਨੇ। ਫਿਰ ਸਾਡੇ ਨਾਲ ਹਥਿਆਰ ਦੀ ਨੋਕ ਤੇ ਸਾਡੇ ਕੋਲ ਬਾਰਾਂ ਹਜ਼ਾਰ ਰੁਪਏ ਗੂਗਲ ਪੇ ਕਰਵਾਏ।
ਹੂੰ ਹੂੰ
ਇੱਕ ਵਜੇ ਤੇ ਵੀਹ ਮਿੰਟ ਤੇ ਮੇਰੇ ਕੋਲ ਹੈਗੀ ਆ ਜਿਹੜੀ ਮੈਂ ਟ੍ਰਾਂਜੈਕਸ਼ਨ ਕੀਤੀ ਹੈ।
ਹੂੰ
ਸਰ ਜਿਹੜੇ ਉਹ ਬੰਦੇ ਨੇ ਉਹ ਸਾਰੇ ਮਤਲਬ ਨਸ਼ੇ ਦੇ ਆਦੀ ਨੇ, ਉਹਨਾਂ ਨੇ ਨਸ਼ਾ ਕੀਤਾ ਹੋਇਆ ਸੀ।
ਹੂੰ
ਉਹਨਾਂ ਦਾ ਬੇਸ਼ੱਕ ਡੋਪ ਟੈਸਟ ਵੀ ਇਹਨਾਂ ਦਾ ਹੋਣਾ ਜ਼ਰੂਰੀ ਹੈ ਜੀ, ਤਾਂ ਕਿ ਸਾਨੂੰ ਨਿਆਂ ਮਿਲ ਸਕੇ ਜੀ।
ਹੂੰ ਜੀ
ਜਿਹੜਾ ਇੱਥੇ ਹਸਪੀਟਲ ਵਿੱਚ ਹੋਇਆ, ਉਹ ਵੀ ਸਾਨੂੰ ਬਾਅਦ ਵਿੱਚ ਪਤਾ ਲੱਗਿਆ ਵੀ ਉਹਨੇ ਵੀ ਇਹੋ ਜਿਹਾ ਕੋਈ ਕੀਤਾ ਹੋਇਆ ਜੀ। ਸਰ ਇਹਨਾਂ ਨੇ ਰੰਜਿਸ਼ ਨਾਲ ਫਿਰ ਸਾਡੇ ਜਿਵੇਂ ਹਰੀਸ਼ ਸੇਤੀਆ ਜੀ ਧਮਕੀਆਂ ਦਿੰਦੇ ਰਹਿਣੇ ਤੇ ਲਲਕਾਰੇ ਮਾਰਦੇ ਰਹਿਣੇ।
ਹਾਂ
ਇੱਕ ਇੱਕ ਕਰਕੇ ਬੰਦਾ ਸਾਡਾ, ਇੱਕ ਸਾਡੀ ਲੇਡੀਜ਼ ਲੈ ਗਏ ਜੀ, ਇੱਕ ਮੇਰਾ ਬ੍ਰਦਰ ਜਸਵੰਤ ਸਿੰਘ ਸੀ ਜੀ, ਇੱਕ ਮੇਰਾ ਭਤੀਜੇ ਨੂੰ ਇਹਨਾਂ ਨੇ। ਦੇਖੋ ਸਰ, ਸਾਡੇ ਹੁਣ ਦੇਖੋ ਮੈਂ ਤੇ ਐਡਮਿਟ ਆ, ਮੇਰੇ ਰਿਸ਼ਤੇਦਾਰ ਤਾਂ ਮੈਨੂੰ ਪੁੱਛਣ ਆ ਨਹੀਂ ਗਏ।
ਹੂੰ
ਤੇ ਇਹਨਾਂ ਨੇ ਕੀ ਕੀਤਾ ਵੀ ਸਾਡੇ ਸਾਰੇ ਬੰਦੇ ਭਜਾ ਭਜਾ ਕੇ ਜੀ ਕੰਧਾਂ ਵਿਚਾਰੇ ਟੱਪ ਕੇ ਸਾਡੇ ਛਾਲਾਂ ਮਾਰ ਕੇ ਵਿਚਾਰੇ ਗਏ ਆ ਜੀ।
ਹੂੰ ਹੂੰ
ਆਪ ਚੁੱਕ ਚੁੱਕ ਕੇ ਮਾਰਦੇ ਰਹੇ। ਦੇਖੋ ਇੱਕ ਉਹ ਤੇ ਤਸ਼ੱਦਦ ਕੀਤਾ, ਇੱਕ ਸਾਡੇ ਨਾਲ ਇੱਥੇ ਹਸਪੀਟਲ ਤਸ਼ੱਦਦ ਕਰਨ ਦੀ ਕੋਸ਼ਿਸ਼ ਕੀਤੀ, ਇੱਕ ਇਹਨਾਂ ਨੇ ਉੱਥੇ ਬਾਹਰ ਸੜਕ ਤੇ ਕੀਤਾ ਜੀ।
ਹੂੰ ਹੂੰ
ਸਰ ਮੈਨੂੰ ਤਾਂ ਨਿਆਂ ਚਾਹੀਦਾ। ਮੈਂ ਤਾਂ ਇੱਥੋਂ ਐਪਲੀਕੇਸ਼ਨ ਸਰ ਲਿਖੀ ਹੈ ਐਸਸੀ ਐਸਟੀ ਕਮਿਸ਼ਨ ਨੂੰ, ਮਾਨਯੋਗ ਉਹਨਾਂ ਨੂੰ ਮੈਂ ਅੱਜ ਮੇਲ ਕਰ ਦੇਣੀ ਹੈ। ਜਿਹੜੇ ਸਾਡੇ ਇਹਨਾਂ ਨੇ ਮ- ਜਾਤੀ ਸੂਚਕ ਸ਼ਬਦ ਵਰਤੇ ਆ ਜੀ, ਸਾਡੀ ਕੌਮ ਵਾਸਤੇ ਵਰਤੇ, ਸਾਡੇ ਪੇਂਡੂਆਂ ਵਾਸਤੇ ਵਰਤੇ ਆ, ਕੁੱਤੇ ਪੇਂਡੂ ਫਲਾਣਾ ਢਮਕਾਣਾ। ਹਰੀਸ਼ ਸੇਤੀਆ ਵੀ ਇੱਥੇ ਲਲਕਾਰੇ ਮਾਰਦਾ ਰਿਹਾ, ਉੱਥੇ ਉਹ ਲਲਕਾਰੇ ਮਾਰਦੇ ਰਹੇ ਨੇ, ਸਾਡੇ ਜਾਤੀ ਸੂਚਕ ਸ਼ਬਦ ਵਰਤਦੇ ਰਹੇ ਨੇ, ਇੱਥੇ ਹਰੀਸ਼ ਸੇਤੀਆ ਬੋਲਦਾ ਰਿਹਾ ਜੀ।
ਹੂੰ
ਸਰ ਸਾਨੂੰ ਤਾਂ ਇਨਸਾਫ ਦੀ ਮੰਗ ਚਾਹੀਦੀ ਸਰ। ਵੇਖੋ ਹੁਣ ਮੈਂ ਟੀਚਰ ਆ, ਮੈਂ ਤਾਂ ਬੈੱਡ ਤੇ ਪਿਆ, ਸਾਡੇ ਪੇਪਰਾਂ ਦਾ ਟਾਈਮ ਹੈ ਬੱਚਾ ਦਾ।
ਕਿੱਥੇ ਡਿਊਟੀ ਕਰਦੇ ਹੋ ਤੁਸੀਂ?
ਮੇਰੀ ਸਰ ਮਮਦੋਟ ਡਿਊਟੀ ਹੈ ਜੀ।
ਜੀ
ਕੀ ਨਾਂ ਹੈ ਤੁਹਾਡਾ?
ਮਹਿੰਦਰ ਸਿੰਘ ਜੀ, ਪਿੰਡ ਚੱਕ ਮੌਜਦੀਨ ਵਾਲਾ ਜੀ।
ਪਿੰਡ ਕਿਹੜਾ ਤੁਹਾਡਾ?
ਜੀ, ਕੀ ਨਾਮ ਹੈ?
ਮੇਰਾ ਕਸ਼ਮੀਰਾ ਰਾਣੀ।
ਕੀ ਹੋਇਆ ਕੀ ਤੁਸੀਂ ਜਿਹੜੀ ਗੱਲ ਦੱਸ ਰਹੇ ਹੋ?
ਅਸੀਂ ਆਏ ਇਹਨਾਂ ਦੇ ਮਗਰ ਆ ਇਹਨਾਂ ਦੇ ਡੈਡੀ ਦੇ ਤੇ ਇਹਨਾਂ ਦੇ ਚਾਚੇ ਤੇ ਤੇ ਮੇਰੇ ਮੁੰਡੇ ਦੇ ਮਗਰ ਅੱਠ ਬੰਦੇ ਲੱਗ ਗਏ ਨੇ ਤੇ ਕੋ ਉਹ ਇੱਥੋਂ ਐਂਗਲ ਟੱਪ ਤੇ ਬੱਚੇ ਲੱਗੇ ਨੇ, ਕਹਿੰਦੇ ਚੋਰ ਨੇ ਚੋਰ ਨੇ, ਤੇ ਕੁੱਟ ਮਾਰੋ ਤੇ ਪੱਕੀ ਤੇ ਕਰਕੇ ਤੇ ਥਾਣੇ ਦਾਖਲ ਗਏ ਨੇ।
ਹਾਂ ਹਾਂ ਹਾਂ
ਉਹਨਾਂ ਇਹ ਮੁੰਡੇ ਦੇ ਨਾਂ ਰਜੀਵ ਸਿੰਘ ਹੈ।
ਹਾਂ ਕੀ ਨਾਂ ਹੈ ਤੁਹਾਡੇ ਮੁੰਡੇ ਦਾ? ਅੱਛਾ, ਕਿੱਥੋਂ ਦੇ ਰਹਿਣ ਵਾਲੇ ਹੋ?
ਅਸੀਂ ਗੁਰੀ ਦੇ ਰਹਿਣ ਵਾਲੇ ਆ।
ਹੂੰ
ਬਹੁਤ ਬੱਚੇ ਨੂੰ ਮਾਰ ਇਹਨਾਂ ਦਿੱਤੀ ਹੈ ਤੇ ਬਾਅਦ ਚ ਥਾਣੇ ਦੇ ਤੇ ਆਏ ਨੇ।
ਅੱਛਾ, ਪਹਿਲਾਂ ਇਹਨਾਂ ਕੁੱਟਿਆ ਫਿਰ ਥਾਣੇ ਦਿੱਤਾ?
ਸਰ ਦੇਖੋ ਇਹਨਾਂ ਨੇ ਹਾਂ ਆਪਦੀ ਕੁੱਟ ਕੇ ਇੱਥੇ ਕੁੱਟ।
ਆ ਇੱਥੇ ਇਹਨਾਂ ਨੂੰ ਕੁੱਟ ਤੇ ਅਸੀਂ ਮਗਰ ਆਏ ਹੈ ਤੇ ਇਸ ਇਸ ਕਾਰਨ ਚ ਇਹਨਾਂ ਮਗਰ ਲੱਗ ਗਏ ਨੇ ਇੱਥੇ ਸਾਡੇ ਮਗਰ ਬੰਦੇ, ਸਾਨੂੰ ਕੋਈ ਪਤਾ ਨਹੀਂ।
ਹੂੰ
ਅਸੀਂ ਤਾਂ ਇੱਥੇ ਮਾਂ ਪੁੱਤਰ ਅੰਦਰ ਖੜੇ ਸੀ।
ਹਾਂ ਤੁਸੀਂ ਪਤਾ ਲੈਣ ਆਏ ਸੀ? ਹੈਂ?
ਅ- ਅਸੀਂ ਤਾਂ ਇੱਥੇ ਬੈਠੇ ਸੀ ਨਹੀਂ ਇਹਨਾਂ ਕੋਲੋਂ, ਤੇ ਜਦੋਂ ਬਾਹਰ ਬੁਲਾਰਾ ਹੋਇਆ ਤਾਂ ਅਸੀਂ ਬਾਹਰ ਇੱਥੇ ਗੇਟ ਚ ਨਿਕਲੇ ਆ ਵੀ ਕੀ ਹੋ ਗਿਆ ਏ ਸਾਨੂੰ ਇਸ ਬਾਰੇ।
ਹਾਂ ਅੱਛਾ ਅੱਛਾ, ਕੀ ਮੰਗ ਕੀ ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ?
ਅਸੀਂ ਕਰਨੇ ਆ ਵੀ ਸਾਡੇ ਬੱਚਿਆਂ ਤੇ ਐਵੇਂ ਕਿਉਂ ਇਲਜ਼ਾਮ ਲਾਉਂਦੇ ਨੇ।
ਹਾਂ।